ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਠੀਕ ਠਾਕ ਹੋ ਜੀ? ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਕਿ ਸੇਬੇ ਦੀ ਬੋਰੀ ਕਿਸ ਤਰ੍ਹਾਂ ਬਣਦੀ ਆ ਔਰ ਕਿਸ ਤਰ੍ਹਾਂ ਤਿਆਰ ਹੁੰਦੀ ਆ। ਇਹ ਸਭ ਕੁਝ ਦੇਖਣ ਲਈ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਸਭ ਤੋਂ ਪਹਿਲਾਂ ਇੱਦਾਂ ਖੇਤਾਂ ਵਿੱਚ ਆਹ ਵਾਲੇ ਪੌਦੇ ਉਗਾਏ ਜਾਂਦੇ ਆ। ਹੁਣ ਇਹਦਾ ਨਾਂ ਪਤਾ ਨਹੀਂ ਕੀ ਆ, ਪਰ ਇਸ ਨੂੰ ਬਹੁਤ ਕੱਟ ਕੇ ਇਸ ਤਰ੍ਹਾਂ ਲੰਮੇ ਲੰਮੇ ਬੰਨ੍ਹ ਲੈਂਦੇ ਆ। ਬੰਨ੍ਹਣ ਤੋਂ ਬਾਅਦ ਇਹਨੂੰ ਬਾਅਦ 'ਚ ਲੋਡ ਕਰ ਲੈਂਦੇ ਆ ਟਰਾਲੀ ਵਿੱਚ। ਟਰਾਲੀ 'ਚ ਲੋਡ ਕਰਨ ਤੋਂ ਬਾਅਦ 'ਚ ਇਹਨਾਂ ਨੂੰ ਲੈ ਜਾਂਦੇ ਇੱਦਾਂ ਕਰਕੇ ਕਿਸੇ ਛੱਪੜ ਜਿਹੇ ਦੇ ਵਿੱਚ ਲੈ ਜਾਂਦੇ ਆ। ਉਸ ਤੋਂ ਬਾਅਦ 'ਚ ਇਹਨੂੰ ਵਿੱਚ ਗਿੱਲਾ ਕਰਦੇ ਆ। ਗਿੱਲਾ ਕਰਨ ਤੋਂ ਬਾਅਦ ਇੱਦਾਂ ਇਸ ਤਰੀਕੇ ਨਾਲ ਇਹਨਾਂ ਨੇ ਢੇਰੀ ਜਿਹੀ ਲਾ ਲੈਂਦੇ ਆ ਅਤੇ ਉਸ ਤੋਂ ਬਾਅਦ ਇਹਦੇ ਉੱਤੇ ਪਤਾ ਨਹੀਂ ਆ ਕੀ ਚਿੱਕੜ ਜਿਹਾ ਪਾ ਦਿੰਦੇ ਆ। ਚਿੱਕੜ ਜਿਹਾ ਪਾਉਣ ਤੋਂ ਬਾਅਦ 'ਚ ਇਹਨੂੰ 2-3 ਦਿਨ ਤੱਕ ਇੱਦਾਂ ਚਿੱਕੜ ਜਿਹੇ ਦੇ ਵਿੱਚ ਰੱਖਦੇ ਆ। ਚਿੱਕੜ ਜਿਹੇ ਵਿੱਚ ਰੱਖਣ ਤੋਂ ਬਾਅਦ ਉੱਪਰੋਂ ਇਹਦੀ ਛਿੱਲ ਲਾਹੁੰਦੇ ਆ। ਇਹਦੀ ਛਿੱਲ ਲਾਹ ਕੇ ਇੱਕ ਜਗ੍ਹਾ ਇਕੱਠੀ ਕਰ ਲੈਂਦੇ ਆ ਜੀ। ਇੱਦਾਂ ਕਰਕੇ ਇਹਨੂੰ ਧੋ ਲੈਂਦੇ ਆ, ਧੋ ਕੇ ਅਤੇ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਆ। ਸਾਫ਼ ਕਰਨ ਤੋਂ ਬਾਅਦ 'ਚ ਜੋ ਆਹ ਛਿਲਕਾ ਜਿਹਾ ਰਹਿ ਜਾਂਦਾ, ਇਹਨੂੰ ਬਾਹਰ ਕੱਢ ਲੈਂਦੇ ਆ, ਬਾਹਰ ਇਹਨੂੰ ਸੁਕਾਉਣ ਲੱਗ ਜਾਂਦੇ ਆ। ਇਹਦਾ ਰੱਖ ਕੇ ਤੇ ਚੰਗੀ ਤਰ੍ਹਾਂ ਸੁਕਾਉਂਦੇ ਆ। ਸੁਕਾਉਣ ਤੋਂ ਬਾਅਦ ਜਿਹੜਾ ਛਿਲਕਾ ਜਿਹਾ ਲਾਹ ਕੇ ਲਿਆਂਦਾ ਸੀ ਇਹਨਾਂ ਨੇ, ਉਹਨੂੰ ਇਕੱਠਾ ਕਰ ਲੈਂਦੇ ਆ, ਇਹਦੀਆਂ ਗੰਢਾਂ ਜਿਹੀਆਂ ਮਾਰ ਲੈਂਦੇ ਆ। ਗੰਢਾਂ ਮਾਰਨ ਤੋਂ ਬਾਅਦ 'ਚ ਇੱਕ ਜਗ੍ਹਾ ਰੱਖ ਕੇ ਬਾਅਦ ਟਰੱਕ 'ਚ ਲੋਡ ਕਰਕੇ ਇਹਨੂੰ ਫੈਕਟਰੀ ਵਿੱਚ ਲਿਆਇਆ ਜਾਂਦਾ ਵਾ, ਜਿੱਥੇ ਕਿ ਇਹਨਾਂ ਦੀ ਫਿਰ ਛਾਣ ਛਣਾਈ ਹੁੰਦੀ ਆ, ਸੈਟਿੰਗ ਕਰਦੇ ਆ ਅਤੇ ਉਸ ਤੋਂ ਬਾਅਦ ਇੱਕ ਆਹ ਮਸ਼ੀਨ ਦੇ ਵਿੱਚ ਪਾ ਦਿੰਦੇ ਆ। ਮਸ਼ੀਨ ਦੇ ਵਿੱਚ ਪਾ ਕੇ ਬਾਜ਼ਾਰ ਰੋਲ ਬਣ ਜਾਂਦਾ ਵਾ। ਰੋਲ ਬਣਨ ਤੋਂ ਬਾਅਦ ਇਹਨੂੰ ਬਾਹਰ ਮਸ਼ੀਨ 'ਚ ਪਾਉਂਦੇ ਆ। ਮਸ਼ੀਨ 'ਚ ਪਾਉਣ ਤੋਂ ਬਾਅਦ ਫਿਰ ਗੋਲ ਗੋਲ ਰੋਲ ਬਣਦੇ ਇਹਦੇ। ਉਸ ਤੋਂ ਬਾਅਦ 'ਚ ਇਹਨੂੰ ਇਸ ਤਰੀਕੇ ਨਾਲ ਮਸ਼ੀਨ ਦੇ ਵਿੱਚ ਰੱਖ ਦਿੰਦੇ ਆ, ਜੇ ਧਾਗਾ ਬਣੂਗਾ ਇਹਦਾ। ਹੁਣ ਇੱਦਾਂ ਕਰਕੇ ਆਹ ਗੰਢਾਂ ਜਿਹੀਆਂ ਬਣ ਕੇ ਇਹਨਾਂ ਨੂੰ ਬਾਅਦ 'ਚ ਇੱਦਾਂ ਕਰਕੇ ਮਸ਼ੀਨ ਦੇ ਵਿੱਚ ਕੁੱਟਿਆ ਜਾਂਦਾ। ਉਸ ਤੋਂ ਬਾਅਦ ਇਹਦੀਆਂ ਲੇਅਰਾਂ ਬਣ ਜਾਂਦੀਆਂ ਵਾ। ਲੇਅਰਾਂ ਸਿੱਧੀਆਂ ਮਸ਼ੀਨ ਦੇ ਵਿੱਚ ਰੋਲ ਦੇ ਉੱਤੇ ਚੜ੍ਹ ਜਾਂਦੀਆਂ ਵਾ। ਰੋਲ ਦੇ ਧਾਗਾ ਬਣ ਜਾਂਦਾ। ਧਾਗੇ ਨੂੰ ਬਾਅਦ 'ਚ ਇੱਦਾਂ ਕਰਕੇ ਮਸ਼ੀਨਾਂ ਦੇ ਵਿੱਚ ਫਿੱਟ ਕਰ ਦਿੱਤਾ ਜਾਂਦਾ ਵਾ। ਇੱਦਾਂ ਕੱਲਾ ਕੱਲਾ ਧਾਗਾ ਬਾਅਦ 'ਚ ਮਸ਼ੀਨ ਰਾਹੀਂ ਨਿਕਲਦਾ ਜਾਂਦਾ ਵਾ। ਉਸ ਤੋਂ ਬਾਅਦ ਇੱਕ ਜਗ੍ਹਾ 'ਤੇ ਸਾਰੇ ਵੱਡੇ ਵੱਡੇ ਰੋਲ ਬਣਾ ਲੈਂਦੇ ਆ। ਰੋਲ ਬਣਾਉਣ ਤੋਂ ਬਾਅਦ ਇੱਕ ਜਗ੍ਹਾ ਇਕੱਠਾ ਕਰਕੇ ਉਸ ਤੋਂ ਬਾਅਦ 'ਚ ਇਹਨੂੰ ਮਸ਼ੀਨ ਦੇ ਵਿੱਚ ਤਾਂ ਕੱਲਾ ਕੱਲਾ ਸਿੰਗਲ ਸਿੰਗਲ ਧਾਗਾ ਹੋ ਕੇ ਨਿਕਲਦਾ ਵਾ, ਜਿੱਥੇ ਇੱਦਾਂ ਕਰਕੇ ਖੱਡੀ ਚੱਲਦੀ ਆ ਅਤੇ ਬੋਰੀਆਂ ਬੁਣਦੀ ਜਾਂਦੀ ਆ।
ਦੇਖੋ ਕਿੰਨਾ ਵਧੀਆ ਪ੍ਰੋਸੈਸ ਵਾ, ਕਿੰਨੀ ਮਿਹਨਤ ਲੱਗਦੀ ਹੈ ਇਹਨੂੰ ਧਾਗਾ ਬਣਾਉਣ 'ਤੇ। ਉਸ ਤੋਂ ਬਾਅਦ 'ਚ ਇੱਦਾਂ ਕਰਕੇ ਬੋਰੀ ਬਣਦੀ ਜਾਂਦੀ ਆ, ਇੱਕ ਜਗ੍ਹਾ ਇਕੱਠੀ ਹੁੰਦੀ, ਉਸ ਤੋਂ ਬਾਅਦ 'ਚ ਇਹਦੇ ਉੱਤੇ ਇੱਦਾਂ ਕਰਕੇ ਛਾਪਾ ਲੱਗਦਾ ਜਾਂਦਾ ਵਾ ਬੋਰੀ ਉੱਪਰ। ਛਾਪਾ ਲਾਉਣ ਤੋਂ ਬਾਅਦ 'ਚ ਇੱਕ ਜਗ੍ਹਾ ਇਹਨੂੰ ਇਕੱਠਾ ਕਰ ਲੈਂਦੇ ਆ। ਉਸ ਤੋਂ ਬਾਅਦ 'ਚ ਇਹਦੀ ਬੋਰੀ ਦੀ ਸਿਲਾਈ ਹੋਣ ਲੱਗ ਜਾਂਦੀ ਆ। ਯਾਨੀ ਕਿ ਬਹੁਤ ਹੀ ਮਿਹਨਤ ਵਾਲਾ ਕੰਮ ਆ, ਬਹੁਤ ਮਿਹਨਤ ਲੱਗਦੀ ਹੈ ਕੰਮ 'ਤੇ। ਤੇ ਜਿਹਨੂੰ ਆਪਾਂ ਇੱਕ ਬੋਰੀ ਆਪਣੇ ਵਰਤੋਂ ਵਿੱਚ ਲੈ ਕੇ ਆਉਂਦੇ ਹਾਂ, ਕਿੰਨੇ ਤਰੀਕੇ ਨਾਲ, ਕਿੱਡੇ ਵਧੀਆ ਤਰੀਕੇ ਨਾਲ ਬੋਰੀ ਬਣਦੀ ਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਵਾਚ ਕਰਨ ਲਈ। ਪੇਜ ਨੂੰ ਲਾਈਕ ਔਰ ਕਮੈਂਟ ਔਰ ਸ਼ੇਅਰ।